ਤੇ ਬਾਹਰ ਨਾ ਜਾਵੇ ਕੋਈ ਇੱਥੇ ਘੱਟ ਖਾ ਲੇ ਬਾਹਰ ਨਾ ਜਾਵੇ ਕੋਈ 14 ਸਾਲ ਤੋਂ ਜੂਪੇ ਵਿੱਚ ਰੋਜੀ ਰੋਟੀ ਕਮਾਉਣ ਗਿਆ ਸੀ ਉੱਥੇ ਅਟੈਕ ਹੋਣ ਦੇ ਕਾਰਨ ਉਹਦੀ ਡੈਥ ਹੋ ਗਈ ਹੈ ਬਾਪ ਦਾ ਕੰਦਾ ਸਹਾਰ ਨਹੀਂ ਸਕਦਾ ਆਪਣੇ ਬੱਚੇ ਦੀ ਇਸ ਭਰੀ ਜਵਾਨੀ ਦੇ ਵਿੱਚ ਛੱਡ ਕੇ ਜਾਣ ਨੂੰ ਔਨਰ ਦੇਖ ਰਹੇ ਹਾਂ ਮੈਂ ਹਰੁਰਾਖ ਸ਼ਰਮਾ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਆਏ ਦਿਨ ਨੌਜਵਾਨ ਵਿਦੇਸ਼ ਜਾਂਦੇ ਆ ਆਪਣੇ ਉਜਵਲ ਭਵਿੱਖ ਦੇ ਵਾਸਤੇ ਪਰ ਵਿਦੇਸ਼ਾਂ ਤੋਂ ਲਗਾਤਾਰ ਮਾੜੀਆਂ ਖਬਰਾਂ ਸਾਹਮਣੇ ਆਉਂਦੀਆਂ ਆ ਆਏ ਦਿਨ ਅਜਿਹੀ ਖਬਰ ਸੁਣਨ ਨੂੰ ਮਿਲਦੀ ਹੈ ਜਿੱਥੇ ਕਿ ਕਿਸੇ ਨਾ ਕਿਸੇ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਜਾਂਦੀ ਹੈ ਅਜਿਹੀ ਇੱਕ ਮੰਦਭਾਗੀ ਘਟਨਾ ਬਟਾਲਾ ਦੇ ਪਿੰਡ ਤੋਂ ਸਾਹਮਣੇ ਆਈ ਹੈ ਤਲਵੰਡੀ ਭਰਤ ਤੋਂ ਜਿੱਥੇ ਕਿ ਇੱਕ 35 ਸਾਲਾ ਨੌਜਵਾਨ ਪਰਿਵਾਰ ਨੂੰ ਸਦੀਵ ਵਿਛੋੜਾ ਦੇ ਗਿਆ ਦੱਸਦੇ ਹਾਂ ਕਿ ਇਹ ਨੌਜਵਾਨ 14 ਸਾਲ ਪਹਿਲਾਂ ਇੰਗਲੈਂਡ ਦੀ ਧਰਤੀ ਦੇ ਉੱਤੇ ਆਪਣਾ ਆਪ ਵੇਖ ਬਣਾਣ ਲਈ ਗਿਆ ਸੀ ਪਰ ਪਿੱਤੇ ਦਿਨੀ ਇਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਇਹ ਸਾਡੀ ਵੱਧ ਤੋਂ ਵੱਧ ਮੈਤ ਕੀਤੀ ਜਾਵੇ। ਅਸੀਂ ਬਹੁਤ ਥੱਲੇ ਲੱਗੇ ਹਾਂ। ਮੈਂ ਹਾਈ ਕਮਿਸ਼ਨ ਦਾ ਸਵਾਗਤ ਕਰਦਾ। ਧੰਨਵਾਦ ਕਰਦਾ। ਯੂਕੇ ਦੇ ਡਾਇਰੈਕਟਰ ਨਿਰਪਿੰਦਰ ਕੌਰ ਜੀ ਉਹਨਾਂ ਦਾ ਧੰਨਵਾਦ ਕਰਦਾ ਗਰਮੀਤ ਸਿੰਘ ਖੁੜੀਆ ਦਾ ਧੰਨਵਾਦ ਕਰਦਾ ਪੱਤਰਕਾਰਾਂ ਦਾ ਧੰਨਵਾਦ ਕਰਦਾ ਪੰਨੂ ਸਾਹਿਬ ਦਾ ਮੈਂ ਧੰਨਵਾਦ ਕਰਦਾ ਸਰਦਾਰੀਆ ਸਾਹਿਬ ਦਾ ਵੀ ਧੰਨਵਾਦ ਕਰਦਾ ਸਿੰਘੇੜਾ ਸਾਹਿਬ ਦਾ ਧੰਨਵਾਦ ਕਰਦਾ ਅਜੀ ਪੁੱਤ ਦੇ ਦਰਸ਼ਨ ਕਰ ਪਾਇਓ ਇਹਨਾਂ ਦੀ ਬਦੌਲਤ ਹਾਂਜੀ ਆਪਣੇ ਪੁੱਤ ਦੇ ਦਰਸ਼ਨ ਕਰ ਪਾਇਓ ਇਹਨਾਂ ਦੀ ਬਦੌਲਤ ਕੀ ਦੇ ਦਰਸ਼ਨ ਹਾਂਜੀ ਇੱਕ ਚੀਜ਼ ਮੈਂ ਪੁੱਛਣੀ ਚਾਹਣਾ ਵੈਸੇ ਮੇਰੇ ਦਿਲ ਦਾ ਇੱਕ ਹੈ ਅਸੀਂ ਅੰਤਰਕਿਰੋਸੇਰਾ ਲੈਣ ਜਾਂਦੇ ਆਂ ਹਾਂਜੀ ਕਈ ਦੇ ਜਾ ਕੇ ਦੁਕਾਨਾੜੇ ਮਰੇ ਚਾਣਾ ਸੇਰਾ ਲਈਦੇ ਹਾਂਜੀ ਅੱਜ ਜਦੋਂ ਭੈਣ ਤੁਹਾਡੇ ਪੁੱਤ ਦੇ ਮੱਥੇ ਤੇ ਸੇਰਾ ਲਾ ਰਹੀ ਸੀ ਨਾ ਤੇ ਮੇਰੀ ਭੁੱਬ ਨਿਕਲ ਗਈ ਸੀ ਇਹਨੇ ਸੇਰਾ ਲੈਣ ਲੱਗਿਆ ਕਿ ਆ ਕੀ ਉਹ ਦੁਕਾਨ ਵਾਲੇ ਨੂੰ ਮੈਨੂੰ ਸੇਰਾ ਕਦੇ ਹੱਥ ਚਾਹੀਦਾ ਸਾਡੀ ਵੀ ਭੁੱਬ ਨਿਕਲ ਗਈ ਜਦੋਂ ਸੇਰਾ ਉੱਤੇ ਰੱਖਿਆ ਮੱਥੇ ਤੇ ਸਾਡੀ ਵੀ ਭਾਨਾ ਨਿਕਲ ਗਈ ਆ ਉਸੇ ਸਾਰੇ ਪਰਿਵਾਰ ਦੀ ਤੇ ਸਾਡੇ ਨਾਲ ਇਹ ਕੀ ਬਣ ਗਿਆ ਜੇ ਪੁੱਤ ਨੇ ਇੱਥੇ ਥੋੜੀ ਖਾ ਲੀਂਦਾ ਮਿਹਨਤ ਕਰ ਲੀਂਦਾ ਉੱਥੇ ਤਾਂ ਨਾ ਹੁੰਦਾ ਉੱਥੇ ਕੋਈ ਸੋਨੇ ਹਾ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੂੰ ਬੜਾ ਚਾਹ ਬਾਹਰ ਜਾਣ ਦਾ ਅਸੀਂ ਤੇ ਉਹਨੇ ਬੱਚਿਆਂ ਨੂੰ ਕਿ ਬਾਹਰ ਨਾ ਜਾਇਓ ਬਾਹਰ ਬੁਰਾ ਹਾਲ ਜੇ ਅੱਜ ਵੇਖ ਲੋ ਉਥੇ ਪੰਜ ਛੇ ਢੱਡ ਬਾਡੀਆਂ ਆਈਆਂ ਸਕਨੇ ਛੇ ਬਾਡੀਆਂ ਉਥੇ ਆਈਆਂ ਅੱਜ ਢੱਡ ਬਾਡੀਆਂ ਅਜੇ ਇੱਕ ਢੀਕਣ ਡਿਆ ਸੀ ਹੋਰ ਤੇ ਬਾਹਰ ਨਾ ਜਾਵੇ ਕੋਈ ਇੱਥੇ ਘੱਟ ਖਾ ਲੇ ਬਾਹਰ ਨਾ ਜਾਵੇ ਕੋਈ ਅਕੁਰਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅੱਜ ਜੋ ਬਹੁਤ ਹੀ ਮੰਨ ਭਾਗੀ ਘਟਨਾ ਮਿਤੀ ਹੈ ਸਾਡੇ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੋ ਲੈਂਡਮੈਨ ਉਹਨਾਂ ਦਾ ਬੇਟਾ 14 ਸਾਲ ਤੋਂ ਜੁਕੇ ਵਿੱਚ ਰੋਜੀ ਰੋਟੀ ਕਮਾਉਣ ਗਿਆ ਸੀ ਉੱਥੇ ਅਟੈਕ ਹੋਣ ਦੇ ਕਾਰਨ ਉਹਦੀ ਡੈਥ ਹੋ ਗਈ ਹੈ ਸੋ ਬਹੁਤ ਹੀ ਜ਼ਿਆਦਾ ਇਹ ਦੁੱਖ ਦੀ ਗੱਲ ਹੈ ਸਾਡੇ ਵੀਰ ਜੀ ਸਲਾਰੀਆ ਸਾਹਿਬ ਔਰ ਸਰਦਾਰ ਬਲਬੀਰ ਸਿੰਘ ਪੰਨੂ ਜੀ ਜਿਨ੍ਹਾਂ ਦੀ ਹਿੰਮਤ ਕਰਕੇ ਮਿਹਨਤ ਕਰਕੇ ਫੋਨ ਰਾਹੀਂ ਮੇਲ ਮਲਾਪ ਕਰਕੇ ਉਹਨਾਂ ਦੀ ਅੱਜ ਰੈੱਡ ਬੋਡੀ ਪਿੰਡ ਤਲਵੰਡੀ ਪਰਥ ਪਹੁੰਚੀ ਹੈ ਸੋ ਬਹੁਤ ਸੋਗ ਦੀ ਲਹਿਰ ਹੈ ਇਸ ਟਾਈਮ ਅਸੀਂ ਚਾਹਾਂਗੇ ਕਿ ਜਿੰਨੀ ਵੀ ਸਾਡੇ ਕੋਲ ਸੇਵਾ ਹੋ ਸਕੇ ਜਿੰਨੀ ਵੀ ਇਸ ਪਰਿਵਾਰ ਦੀ ਮਦਦ ਹੋ ਚੁੱਕੀ ਸਗੀ ਸਰਦਾਰ ਬੀਰ ਸਿੰਘ ਪੰਨੂ ਜੀ ਤਨ ਦੇ ਨਾਲ ਇਹਨਾਂ ਦੇ ਪਰਿਵਾਰ ਦੀ ਸੇਵਾ ਕਰਨਗੇ ਜੋ ਵੀ ਕਮੀ ਪੇਸ਼ੀ ਇਹਨਾਂ ਨੂੰ ਕਿਸੇ ਤਰ੍ਹਾਂ ਦੇ ਵੀ ਆਏਗੀ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ ਲੇਕਿਨ ਬੱਚਾ ਤੇ ਵਾਪਸ ਨਹੀਂ ਆ ਸਕਦਾ ਕਿਉਂਕਿ ਜਿਤ ਗਿਆ ਉਹ ਵਾਪਸ ਨਹੀਂ ਆ ਸਕਦਾ ਲੇਕਿਨ ਬਹੁਤ ਹੀ ਮੰਦਪਾਗੀ ਖਬਰ ਹੈ ਜਿਹੜਾ ਹੀ ਅੱਜ ਇੱਥੇ ਅੱਜ ਇਹਨਾਂ ਦੇ ਸ਼ਮਸ਼ਾਨ ਘਾਟ ਵਿੱਚ ਖੜਿਆ ਸਾਡਾ ਆਪਾ ਖੁਦ ਦਾ ਵੀ ਮਨ ਬਹੁਤ ਖਰਾਬ ਹੋ ਰਿਹਾ ਸੋ ਇਸ ਕਰਕੇ ਮਤਲਬ ਬਹੁਤ ਦੁੱਖ ਦੀ ਗੱਲ ਹੈ ਕਿ ਸਾਡੇ ਵੀਰ ਜੀ ਜਿਨ੍ਹਾਂ ਨੇ 14 ਸਾਲ ਤੋਂ ਆਪਣਾ ਬੱਚਾ ਇੱਥੋਂ ਭੇਜਿਆ ਸੀ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਕਰ ਪਹੁੰਚੀ ਹੈ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਵੀਰ ਸਿੰਘ ਪੰਨੂ ਜੀ ਦਾ ਸਲਾਰੀਆ ਸਾਹਿਬ ਦਾ ਔਰ ਕੁਲਦੀਪ ਧਾਰੀਵਾਲ ਦੀ ਦਾ ਜਿਨ੍ਹਾਂ ਦੇ ਸਦਕਾ ਅੱਜ ਇਸ ਬੱਚੇ ਦੀ ਡੈੱਡ ਬੋਡੀ ਪਿੰਡ ਪਹੁੰਚੀ ਹੈ ਧੰਨਵਾਦ ਸਲਾਰੀਆ ਸਾਹਿਬ ਤੁਸੀਂ ਬਹੁਤ ਜ਼ਿਆਦਾ ਡੈੱਡ ਬੋਡੀਆਂ ਜਿਹੜੀਆਂ ਦੁਬਈ ਤੋਂ ਹੋਰ ਵਿਦੇਸ਼ਾਂ ਤੋਂ ਇਸ ਤਰੀਕੇ ਦੇ ਹਾਲਾਤਾਂ ਬੜੇ ਗੁਜ਼ਰੀਏ ਬੜਾ ਲੰਮਾ ਪ੍ਰਕਿਰਿਆ ਪਰ ਇਹ ਸਿਰਫ ਤਿੰਨਾਂ ਦਿਨਾਂ ਦੇ ਵਿੱਚ ਇਹ ਬੋਟੀ ਜਿਹੜੀ ਹੈ ਪ੍ਰਵਾਤ ਕੋਲ ਪਹੁੰਚ ਗਈ ਹੈ ਔਰ ਇੱਕ ਕੀ ਕਹਿਣਾ ਚਾਹਦੇ ਇਹੋ ਜਿਹੇ ਹਾਲਾਤਾਂ ਨੂੰ ਮੱਦੇਨਜ਼ਰ ਇਹਦਾ ਜ਼ਿੰਮੇਵਾਰ ਕੌਣ ਹੈ ਨਕੀਲ ਕਿਵੇਂ ਪਏਗੀ ਕਿਉਂ ਪੰਜਾਬ ਦੇ ਪੁੱਤ ਵਿਦੇਸ਼ਾਂ ਚ ਜਾ ਕੇ ਡੱਬਿਆਂ ਚ ਬੰਦ ਹੋ ਕੇ ਆ ਰਹੇ ਨੇ ਤੇ ਆ ਵੀ ਸਿੱਧੇ ਫਿਰ ਸ਼ਮਸ਼ਾਨ ਘਾਟਾਂ ਚ ਦੇਖੋ ਇਸ ਬੇਬਕਤੀ ਮੌਤ ਜੋ ਕਿ ਇਸ ਵੀਰ ਦੀ ਇਸ ਚਿਖਾ ਦਾ ਸ਼ੇਖ ਉਸ ਬੇਵਸ ਬਾਪ اور ਇਹ ਮਾਜਦੀ ਧਰਤੀ ਜੋ ਗੁਰੂਆਂ ਪੀਰਾਂ ਦੀ ਚਰਨ ਸੋ ਬਖਸ਼ਿਸ਼ ਧਰਤੀ ਸੀ ਕੁਝ ਨਸ਼ੇ ਨੇ ਵਿਆੜਤੀ ਬੇਰੋਜ਼ਗਾਰੀ ਕਰਕੇ ਸਾਡੇ ਭਰਾ ਜਿਹੜੇ ਆ ਮੈਂਟਲ ਡਿਪਰੈਸ਼ਨ ਕਰਕੇ ਜਾਂ ਬੁਰੇ ਹਾਲਾਤਾਂ ਕਰਕੇ ਉਹਨਾਂ ਦੀ ਅਚਾਨਕ ਜਿਹੜੀ ਇਹ ਬੇਵਕਤੀ ਮੌਤ ਹੋਈ ਹੈ ਬਾਪ ਦਾ ਕੰਦਾ ਸਹਾਰ ਨਹੀਂ ਸਕਦਾ ਆਪਣੇ ਬੱਚੇ ਦੀ ਇਸ ਭਰੀ ਜਵਾਨੀ ਦੇ ਵਿੱਚ ਛੱਡ ਕੇ ਜਾਣ ਨੂੰ ਔਰ ਅੱਜ ਉਹਨਾਂ ਲਈ ਪੂਰਾ ਸੰਸਾਰ ਜਿਹੜਾ ਉਹ ਸੁਨਾਂ ਹੋ ਗਿਆ ਸਾਨੂੰ ਇਹ ਚਾਹੀਦਾ ਹੈ ਕਿ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਦੀ ਤਰ੍ਹਾਂ ਉਹਨਾਂ ਨੂੰ ਉਹਨਾਂ ਦਾ ਪੁੱਤ ਤੇ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ ਉਹਨਾਂ ਨੇ ਬੜੇ ਚਾਵਾਂ ਨਾਲ ਉਹਨਾਂ ਨੂੰ ਭੇਜਿਆ ਸੀ ਔਰ ਜੋ ਸੁਣਨ ਦੇ ਵਿੱਚ ਆਇਆ ਕਿ ਜੋ ਵੀ ਸੀਗਾ ਉਹ ਗਰਵੀ ਰੱਖ ਕੇ ਆਪਣੇ ਪੁੱਤ ਨੂੰ ਉੱਥੇ ਭੇਜ ਕੇ ਤੇ ਕੋਈ ਸੁਖ ਦੀ ਉਮੀਦ ਲਾਈ ਹੋਈ ਸੀ ਅੱਜ 14 ਸਾਲ ਬਾਅਦ ਉਹ ਤਬੂਤ ਦੇ ਵਿੱਚ ਆਂਦਾ ਹੈ ਤੇ ਸਿੱਧਾ ਹੀ ਇਸ ਸ਼ਮਸ਼ਾਨ ਘਾਟ ਦੇ ਵਿੱਚ ਖਾ ਕੇ سپرد ਹੋ ਜਾਂਦਾ ਹੈ ਮੈਂ ਤੁਹਾਡੇ ਸਾਹਮਣੇ ਇਹ ਜ਼ਰੂਰ ਕਹਿਣਾ ਚਾਹਨਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਸੈਂਟਰਲ ਸਰਕਾਰ ਨੂੰ ਕਿ ਦੇਖੋ ਇਹ ਬੇਰਜ਼ਗਾਰੀ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਨਿਕਲ ਰਹੀ ਹੈ ਨਸ਼ਿਆਂ ਨੂੰ ਕਿਸ ਤਰ੍ਹਾਂ ਨਿਕਲ ਰਹੀ ਹੈ ਇਸ ਦੇ ਉੱਤੇ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ ਕਿਉਂਕਿ ਬੇਵਸ ਮਾਂ-ਬਾਪ ਜਿਹੜੇ ਹੁੰਦੇ ਆ ਉਹਨਾਂ ਦਾ ਇੱਕੋ ਹੀ ਆਸਰਾ ਹੁੰਦਾ ਹੈ ਸਰਕਾਰਾਂ ਸੋ ਸਾਨੂੰ ਚਾਹੀਦਾ ਹੈ ਕਿ ਐਸੇ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਖੜੇ ਹੋਈਏ ਜੀ ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਨਾ ਹੈਗਾ ਉਸ ਬੜੇ ਹੀ ਨੇਕ ਇਨਸਾਨਾਂ ਦਾ ਜਿਹੜੇ ਯੂਕੇ ਦੇ ਵਿੱਚ ਯੂਨਾਈਟਿਡ ਸਿੱਖ ਵਾਲੇ ਹੈਗੇ ਆ ਉਨਾਂ ਦੇ بڑے صدਕਾ اور ਉਪਰਾਲੇ ਦੇ صدਕਾ ਇਹ ਚੀਜ਼ਾਂ ਜਿਹੜੀਆਂ ਇਹ ਸੰਭਾਵਿਤ ਹੋ ਸਕੀਆਂ ਮਾਪੇ ਨੇ ਆਖਰ ਦੇ ਵਿੱਚ ਉਸ ਬੱਚੇ ਦਾ ਜਿਹੜਾ ਉਹ ਦਰਸ਼ਨ ਕਰ ਲਿਆ ਗਿਆ ਔਰ ਪਿੰਡ ਵਾਸੀਆਂ ਨੇ ਇਸ ਮਾਪੇ ਦੇ ਨਾਲ ਖੜ ਕੇ ਚਲੋ ਉਹਨਾਂ ਦਾ ਦੁੱਖ ਸਾਂਝਾ ਕੀਤਾ ਅਸੀਂ ਇਸ ਪਰਿਵਾਰ ਦਾ ਹਿੱਸਾ ਬਣ ਕੇ ਇਹਨਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਕਾਲਪੁਰਖ ਅੱਗੇ ਉਸ ਵਿਚੜੀ ਹੋਈ ਆਤਮਾ ਨੂੰ ਉਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣੇ ਹੋਈ ਅਸੀਂ ਅਰਦਾਸ ਕਰ ਸਕਦੇ ਹਾਂ ਇਸ ਦਿਨ ਦੇਤੇ